ਵੇ ਤੈਨੂੰ ਕਿਹਾ ਛੇਤੀ ਛੇਤੀ ਨਹਾ ਲਿਆ ਕਰ, ਕਿਵੇਂ ਸਿੱਕਰੀ ਨਾਲ ਸਿਰ ਭਰਿਆਗਾ।
ਕਿੱਥੇ ਭਰਿਆ ਮੰਮੀ? ਲੈ ਦੇਖ ਲਾ।
ਜੂਆਂ ਪੈਣਗੀਆਂ
ਤੇ ਜੇ ਜੂਆਂ ਪੈ ਗਈਆਂ ਫੇਰ?
ਬੈਠ।
ਕਿੱਥੇ ਪੈ ਗਈਆਂ?
ਕੀ ਗੱਲ ਹੋ ਗਈ? ਲੈ ਦੱਸੋ ਯਾਰ।
ਗੱਲ ਸੁਣ ਲਓ ਭਾਈ ਸਾਡੀ।
ਹਾਂ।
ਰਾਦਾ ਬਾਬੇ ਨੇ ਖੇਡਿਆ ਸੀ ਗੱਦੀ ਤੇ।
ਉਹ ਜਿਹੜਾ ਕਰਦਾ ਨਾ ਚੰਗਿਆੜਾ, ਸਤਿ ਸ੍ਰੀ ਅਕਾਲ, ਜਿਹੜਾ ਉਹ ਕੰਮ ਕਰਦਾਗਾ ਵੀ
ਸਤਿ ਸ੍ਰੀ ਅਕਾਲ ਬਾਬਾ ਜੀ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਬਾਬਾ ਜੀ।
ਰੱਜੋ ਆ ਰੱਜੋ, ਉਹਦੇ ਵਿੱਚ ਕੋਈ ਰੱਜੋ ਨਹੀਂ ਹੈਗੀ।
ਹਾਂ,
ਅੱਛਾ।
ਰੱਜੋ ਤਾਂ ਉਹ ਕਾਲੇ ਕਾਲੇ ਕੇ ਘਰੇ ਫਿਰਦੀ ਐ, ਇੱਥੇ ਕੋਈ ਰੱਜੋ ਨਹੀਂ। ਉਹ ਕਰਦਾ ਨਾਟਕ ਢੰਗ ਕਰਦਾਗਾ।
ਉਹਨਾਂ ਦੇ ਘਰੇ ਆ ਰਹੀ,
ਅਸੀਂ ਵੀ ਚੱਲ
ਫਿਲਮਾਂ ਬਣਾਉਂਦਾ ਜੀ।
ਅੱਛਾ ਬਾਬਾ।
ਆ ਗਏ ਵਿੱਚ, ਅਸੀਂ ਤਾਂ ਸਾਨੂੰ ਤਾਂ ਆਉਣਾ ਪੈਂਦਾਗਾ।
ਉਹ ਡਰਾਈ ਗਿਆ ਫਿਰ।
ਉਹ ਹੀ ਡਰਾਈ ਗਿਆ, ਉਹ ਤੋਂ ਸੇਵਾ ਕਰਾਈ ਗਿਆ। ਹੁਣ ਉਹਦੀ ਰੱਜ ਕੇ ਤੁਸੀਂ ਸੇਵਾ ਕਰੋ ਤਾਂ ਸਾਡੇ ਮਗਰ ਪੈ ਗਿਆ ਡਾਂਗਾ ਲੈ ਕੇ ਅੱਜ।
ਸਾਡੇ ਡਾਂਗਾ ਮਾਰ ਕੇ ਦੋ। ਉਹ ਦਸ ਹਜ਼ਾਰ ਜਿਹੜਾ ਸੋਥੋਂ ਲੈਤਾ ਸੀ, ਉਹਨੇ ਸਾਥੋਂ ਰਾਹ 'ਚ ਹੀ ਫੜ ਲਿਆ ਸੀ ਉੱਥੇ।
ਨਾਲੇ ਰੁਪਈਏ ਖੋ ਗਿਆ, ਨਾਲੇ ਸਾਡੇ ਸਾਥੋਂ ਅੱਜ ਹੋਰ ਮੰਗੀ ਜਾਵੇ।
ਅੱਛਾ, ਉਹੀ ਲੈ ਗਿਆ ਰੁਪਈਏ।
ਉਹਦੀ
ਉਹੀ ਲੈ ਗਿਆ, ਕੋਈ ਰੱਜੋ ਨਹੀਂ, ਕੁਛ ਨਹੀਂ ਉਹਦਾ। ਤੁਸੀਂ ਜਿਵੇਂ ਕੁਛ ਕਰਨਾ ਉਵੇਂ ਕਰ ਲਿਓ।
ਪਰੇਡ ਕਰ ਦੋ ਉਹਦੀ, ਹੁਣ ਵਧੀਆ ਰਹੋਗੇ।
ਉਹ ਤਾਂ ਤੁਸੀਂ ਐਵੇਂ ਹੀ ਸੇਵਾ ਕਰੀ ਗਏ ਉਹਦੀ।
ਹਾਂ,
ਵੇ ਬੱਬੂ, ਵੇ ਕੰਜਰਾ ਹੈਂ, ਵੇ ਤੂੰ ਸਾਡੇ ਤੋਂ ਉਹਦੇ ਐਵੇਂ ਪੈਰੀ ਹੱਥ ਲਵਾਈ ਜਾਂਦਾ।
ਹਾਂ, ਇਹ ਨਾਲ ਸੀ ਮੰਮੀ।
ਅਸੀਂ ਤਾਂ ਉਹਨੂੰ ਐਵੇਂ ਚੰਗੀਆਂ ਚਾਹਾਂ, ਵੇ ਦੁੱਧ 'ਚ ਪੱਤੀ ਹੈਂ, ਕਦੇ ਦਾਲ ਸਬਜ਼ੀ ਉਹਦੇ ਪਸੰਦ ਦੀ ਬਣਾ ਕੇ ਦਿਆ ਕਰੀਏ ਹੈਂ।
ਮੈਥੋਂ ਤਾਂ
ਉਹ ਤਾਂ ਭਾਈ ਉਹ ਤਾਂ ਮੈਨੂੰ ਬਦਨਾਮ ਕਰ ਗਿਆ, ਮੈਂ ਬੱਬੂ ਮਗਰ ਲੱਗ ਕੇ ਆ
ਵੇ ਮੇਰੇ ਜਵਾਕਾਂ
ਉਹ
ਗਿਆ।
ਤੋਂ ਲੱਤਾਂ ਘਟਾਉਂਦਾ, ਗੋਡੇ
ਮੇਰੇ ਮਗਰ ਕਿੱਥੋਂ ਯਾਰ?
ਉਹ ਮੈਂ ਮੈਂ ਹੁਣ ਮੈਂ ਦੇਖਿਆ ਰੱਜੋ ਤਾਂ ਉੱਧਰ ਫਿਰਦੀ ਆ ਕਾਲੇ ਕੇ ਘਰੇ, ਐਵੇਂ ਬਦਨਾਮੀ ਕਰਾ ਗਿਆ ਮੇਰੀ ਵੀ ਉਹ।
ਘਟਾਉਂਦਾ ਹੈਂ, ਕਦੇ ਮਾਲਸ਼ਾਂ ਕਰਾਉਂਦਾ।
ਸਾਡੇ ਬਾਅਦ ਤਾਂ ਰੱਜੋ ਅੱਜ ਆਈ, ਅੱਜ ਸਾਡੇ ਡਾਂਗਾ ਮਾਰ ਗਿਆ।
ਸਾਡੇ ਤਾਂ ਜੰਮਾ ਆਈ ਆ ਰੱਜੋ, ਡਾਂਗਾ ਮਾਰ ਗਿਆ ਤਾਂ।
ਵੇ ਚੰਗਾ ਕੀਤਾ ਬੱਬੂ, ਤੇਰੇ ਤਾਂ ਦਾ ਚਾਰ ਟਾਂਗਾ ਵੱਧ ਹੀ ਲਾਉਂਦਾ, ਤੈਨੂੰ ਤਾਂ ਲੱਗ ਜਾਂਦਾ ਪਤਾ ਆ। ਮੈਨੂੰ ਤਾਂ ਲੱਗਦਾ ਬਾਬੇ 'ਚ ਵੀ ਕੁਝ ਨਹੀਂ ਹੈਗਾ। ਹਾਂ
ਨਾ ਭਾਈ, ਮੈਂ ਤਾਂ ਰੱਜੋ ਫਿਰ ਇੱਧਰ ਛੱਡ ਦਿੰਨੇ ਭਾਈ, ਜੇ ਨਹੀਂ ਹੈਗੀ ਦੇਖ ਲਓ,
ਨਾ ਨਾ ਭਾਈ, ਇਹਦਾ ਮ- ਹੈ ਬੰਨਾ ਇੱਧਰ ਬੋ- ਦੇਖ ਲਓ, ਸਮਾਨ ਸਮਾਨ
ਨਾ ਬਾਬਾ, ਇਹੋ ਜਿਹਾ ਕੰਮ ਨਹੀਂ ਕਰਨਾ
ਦੇਖ ਲਓ ਕਰ ਦਿੰਨੇ ਆ।
ਸਮਾਨ ਬਚਿਆ ਪਈ ਆ ਤੁਹਾਡੇ ਵਾਲਾ ਸਾਡੇ ਕੋਲੋਂ।
ਯਾਰ, ਨਾ ਨਾ।
ਤੇ ਬੱਬੂ, ਜਿੱਦੇ ਤੂੰ ਮੈਨੂੰ ਹੁਣ ਫਸ ਗਿਆ ਨਾ ਕਦੇ ਉਹਦੇ ਨਾਲ, ਉਹਦਾ ਸਾਥ ਦਿੰਦਾ, ਤੈਨੂੰ ਤਾਂ ਮੈਂ ਦਊਂ ਤਨੇ ਇਸ ਚੰਗੀ
ਅਸੀਂ ਭਾਈ
ਨਾਲ ਮੈਂ ਵੀ ਲੱਗੂ
ਤਰ੍ਹਾਂ।
ਇਹਦਾ ਸਾਥ ਦੇਈ ਜਾਵੇਂ, ਸਾਡੇ ਤਾਂ ਆਪ
ਮੰਮੀ।
ਹਾਂ
ਡਾਂਗਾ ਮਾਰ ਗਿਆ ਉਹ।
ਸਾਨੂੰ ਤਾਂ ਭਾਈ ਕਰੋ ਮਾਫ। ਹੁਣ ਤੁਸੀਂ ਦੇਖੋ ਰੱਜੋ ਤਾਂ ਇਹ ਜੱਗ ਤੇ ਹੈ ਹੀ ਨਹੀਂ ਗੀ, ਤੁਹਾਡੇ ਘਰੇ ਤਾਂ ਜਮੀ ਹੈ ਨਹੀਂ ਗੀ।
ਨਾ ਇਹ ਬੈ ਨਾ ਭੂਤ ਪ੍ਰੇਤ ਹੈਗੇ ਆ ਭਾਈ, ਇਹ ਤਾਂ ਦਿਹਾੜੀ ਪਾਉਣ ਦਾ ਮਾਰਾ ਫਿਰਦਾ।
ਇਹ ਤਾਂ ਚੱਲ ਸਾਡਾ ਵੀ ਕਾਰੋਬਾਰ ਚੱਲ ਪੈਂਦਾ ਇੰਨੇ ਨਾਲ, ਸਾਡਾ ਟਾਈਮ ਪਾਸ ਹੋ ਜਾਂਦਾਗਾ। ਤੇ ਸਾਨੂੰ ਕਰੋ ਮਾਫ, ਉਹਦੇ ਨਾਲ ਜਿਵੇਂ ਮਰਜ਼ੀ ਨਿਬੜੋ, ਹੁਣ ਤੁਸੀਂ
ਮੰਮੀ, ਫੇਰ
ਹਾਂ, ਸਿਰ
ਨਿਬੜਨਾ।
ਬਾਬਾ ਤੈਨੂੰ ਸ਼ਰਮ ਆਉਣੀ ਚਾਹੀਦੀ ਐ ਹੈਂ, ਬਿਠਾ ਕੇ ਇੱਥੇ ਚਾਰ ਬੁੜੀਆਂ ਲੱਗ ਜਾਨਾ ਤੂੰ ਸਿਰ ਘਮਾਉਣ ਹੈਂ।
ਅਸੀਂ ਕੀ ਕਰਾਂ, ਮੈਨੂੰ ਤਾਂ ਬੱਬੂ ਲਿਆਇਆ ਭਾਈ। ਲੈ ਮੈਨੂੰ ਤਾਂ ਬੱਬੂ ਲਿਆਇਆ, ਮੈਂ ਕੀ ਕਰਾਂ?
ਆ ਵਿਚਾਰੀਆਂ ਮੇਰੇ ਵਰਗੀਆਂ ਅਨਪੜ੍ਹ ਕਦੇ ਤੁਹਾਨੂੰ ਲੱਸੀ ਪਾਉਂਦੀਆਂ, ਕਦੇ ਤੁਹਾਨੂੰ ਪਾਣੀ ਪਾਉਂਦੀਆਂ, ਕਦੇ ਤੁਹਾਨੂੰ ਪੈਸੇ ਦਿੰਦੀਆਂ ਨੇ ਹੈਂ।
ਐਂ ਤਾਂ ਸ਼ਕਤੀ ਹੈਗੀ ਆ ਮਾੜੀ ਮੋਟੀ ਤਾਂ ਭਾਈ ਇਹ ਚ।
ਐ ਤਾਂ ਚੱਲ ਕਰਦੇ ਆ ਜਿੰਨੇ ਕੁ ਜੋਗੇ ਹੈਗੇ ਆ ਭਾਈ। ਗੱਲ ਕਰ ਇਹਦੇ ਚ ਕੁਛ ਨਹੀਂ, ਇੰਨਾ
ਚੱਲ ਕੋਈ ਨੀ ਬਾਬਾ,
ਇਹ ਚ ਕੁਛ ਨਹੀਂ ਇੰਨਾ।
ਤੁਹਾਨੂੰ ਦੱਸਤਾ ਵੀ ਜਿਵੇਂ ਇਹਦੇ ਨਾਲ ਕਰਨਾ ਉਵੇਂ ਕਰ ਸਕਦੇ ਹੋਗੇ। ਸਾਨੂੰ ਕਰੋ ਮਾਫ, ਅਸੀਂ ਜਾਂਦੇ ਹਾਂ।
ਚੱਲ ਕੋਈ ਨੀ ਬਾਬਾ, ਸ਼ਾਬਾਸ਼ ਏ, ਤੂੰ ਸਾਨੂੰ ਦੱਸ ਗਿਆ।
ਅਸੀਂ ਜਾਂਦੇ ਆ ਬਈ।
ਹਾਂ, ਅਸੀਂ ਤੁਹਾਡੇ ਘਰੇ ਦੱਸਤਾ, ਨਹੀਂ ਤੁਸੀਂ ਡਰੀ ਜਾਂਦੇ, ਹੋਰ ਸੇਵਾ ਕਰਦੇ ਉਹਦੀ, ਉਹ ਕਰਦੇ ਚ- ਚੰਗਾ ਵਾ।
ਹਾਂ, ਤੇਰਾ ਕੰਮ ਖਤਮ ਆ, ਹੁਣ ਅਸੀਂ ਆਪਦਾ ਆਪ ਹੀ ਸਾਂਭਾਂਗੇ, ਕੋਈ ਗੱਲ ਨੀ।
ਬਣਾ ਦੋ ਬੰਦਾ, ਇਹ ਤੋਂ ਬਾਅਦ ਹੋਰ ਕੰਮ ਕਰੂ ਉਹ।
ਹੁਣ ਬਣਾ ਦੇ ਉਹਨੂੰ ਬੰਦਾ।
ਮੈਥੋਂ ਤਾਂ ਮੰਮੀ ਤਾਇਆ ਜੀ ਕਹਾਉਣ ਲੱਗ ਗਿਆ ਸੀ।
ਵੇ ਉਹ ਤਾਂ ਕਹਿੰਦਾ ਚਾਚਾ ਕਹਿ ਲੈ, ਦੱਸ।
ਮੈਥੋਂ ਚਾਚਾ ਜੀ।
ਹਾਂ, ਮੈਂ ਬਣਾਉਣੀ ਇਹਨੂੰ ਚਾਚਾ ਅੱਜ, ਕੋਈ ਗੱਲ ਨੀ। ਹਾਂ
ਅਸੀਂ ਪਹਿਲਾਂ ਹੀ ਕਿਹਾ ਸੀ ਭੂਤ ਹੁੰਦੇ ਨਹੀਂ, ਉਹ ਤਾਂ ਮੰਨੀ ਨਹੀਂ ਕਿਸੇ ਨੇ।
ਲੈ ਹੁਣ ਸਿੱਟੀ ਲਿਓ ਜਦੋਂ ਆ ਗਿਆ ਭੈਣ ਦਾ, ਇਹਦੇ ਕੱਢੋ ਰਾਜੋ ਰੋਜੂ ਹੀ ਮਾਰੀ ਗਿਆ, ਨਾਲੇ ਪੈਸੇ
ਵੇ ਚੀਕੂ,
ਹਾਂ ਮੰਮੀ।
ਦਬਾਤੇ।
ਵੇ ਤੂੰ ਚੰਗੀ ਤਰ੍ਹਾਂ ਪੜ੍ਹਿਆ ਨਾ, ਸੱਚੀ ਨਹੀਂ ਹੁੰਦੇ ਨਾ ਭੂਤ?
ਹੁੰਦੇ ਹੀ ਨਹੀਂ ਮੰਮੀ, ਤੈਨੂੰ ਮੈਂ ਬੁੱਕ ਲਿਆ ਕੇ ਦਿਖਾ ਦੂੰ।
ਸੱਚੀ, ਮੈਂ ਗੁਰਦੁਆਰੇ 'ਚ ਵੀ ਦੱਸਦੇ ਆ ਸਾਨੂੰ ਪਾਠ 'ਚ, ਗੁਰਬਾਣੀ 'ਚ ਹੈ ਨਹੀਂ ਕਿਤੇ ਵੀ ਭੂਤ ਨਹੀਂ ਹੁੰਦੇ।
ਵੇ ਊਂ ਤਾਂ ਬਾਬੇ ਨਾਨਕ ਨੇ ਵੀ ਕਿਹਾ ਸੀ ਹੈਂ ਵੀ ਭਾਈ ਆਹ ਵਹਿਮਾਂ ਭਰਮਾਂ ਤੋਂ ਦੂਰ ਰਹੋ।
ਹਾਂ।
ਇਹਦਾ ਮਤਲਬ ਭੂਤ ਤਾਂ ਹੁੰਦੇ ਨਹੀਂ। ਭੂਤ ਤਾਂ ਫਿਰ ਕਿਸੇ 'ਚ ਵੀ ਆ ਸਕਦਾ, ਮੇਰੇ 'ਚ ਵੀ ਆ ਸਕਦਾ।
ਹੂੰ।
ਤੇਰੇ ਚ ਤਾਂ ਨਹੀਂ ਆ ਗਿਆ?
ਵੇ ਵੇ ਗੱਲ ਸੁਣੋ ਮੇਰੀ, ਹਾਸੀ ਦੀ ਗੱਲ ਨਹੀਂ ਹੈਗੀ।
ਲੈ
ਹੂੰ ਐਂ ਕਰਦੇ ਆ, ਹੁਣ ਮੇਰੇ 'ਚ ਭੂਤ ਬੁਲਾ ਲੈਨੇ ਆ।
ਆਏ ਕਿਵੇਂ ਆਊਗਾ ਜੋ ਹੈ ਹੀ ਨਹੀਂਗਾ।
ਹਾਂ, ਵੀ ਜਦੋਂ ਹੁੰਦੇ ਹੀ ਨਹੀਂ, ਭੂਤ ਹੀ ਬਣਨਾ। ਹਾਂ, ਕੰਚਨਾ ਕੀ ਹੁੰਦਾ ਵੇ?
ਤੂੰ ਕੰਚਨਾ ਬਣ ਜਾ ਮੰਮੀ। ਉਹ ਫਿਲਮ ਜੀ ਨਹੀਂ ਹੁੰਦੀ ਜਿਹੜੀ ਕੰਚਨਾ, ਹਾਂ।
ਜਿਹੜੀ ਤੂੰ ਉਹਦੇ ਮੈਨੂੰ ਦਿਖਾਈ ਜਾਂਦਾ ਸੀ ਐਡੇ ਡਰ ਵਾਲੀ।
ਭੂਤਾਂ ਵਾਲੀ।
ਹੂੰ।
ਵੇ ਜੈ ਖਣੇ ਦਿਆ, ਮੇਰੇ ਪੈਰ ਕਿਵੇਂ ਪੁੱਠੇ ਹੋਣਗੇ ਵੇ ਜਦੋਂ ਭੂਤਾਂ ਹੁੰਦੀਆਂ ਹੀ ਨਹੀਂ। ਚੱਲ ਆਪਾਂ ਤਾਂ ਉਹੀ ਕਰਨਾਗਾ,
ਫਿਰ ਹਲਦੀ ਲਾ ਲਓ ਪੈਰਾਂ ਤੇ।
ਹਲਦੀ ਲਾ ਲਓ।
ਉਹ ਨਹੀਂ, ਉਹ ਆਏ ਛਾਪੇ ਜਿਹੇ ਮਾਰਦੇ ਹੁੰਦੇ।
ਬਾਲ ਮੂਹਰੇ ਛੱਡ ਲੈ ਮੰਮੀ, ਵੱਡੇ ਵੱਡੇ ਦੰਦ ਲਾ ਲਾ।
ਸੱਚੀ ਵਿੱਚ ਹੀ ਵੇ ਮੈਨੂੰ ਤਾਂ ਸੱਚੀਆਂ ਲੱਗਿਆ ਮੇਰੇ ਚ ਭੂਤ ਆਈ ਜਾਂਦੀ ਆ।
ਸਾਨੂੰ ਨਾ ਫੜ ਲਈ ਚੰਗਿਆੜੇ ਤਾਂ ਇਹਨੂੰ ਫੜ ਲਾ।
ਵੇ ਮੇਰੀ ਗੱਲ ਸੁਣ, ਹੁਣ ਨਾ ਤਾਏ ਚੰਗਿਆੜੇ ਨੂੰ ਪੂਰਾ ਡਰਾਉਣਾਗਾ।
ਹਾਂ,
ਹਾਂ ਮੰਮੀ।
ਹਾਂ,
ਨਾ ਮੇਰੇ ਜਾਉਂਦਾ ਭੂਤ ਕੇ ਫਲਾਨਾ।
ਤੈਨੂੰ ਕੀ ਪਤਾ ਆ ਲੱਤਾਂ ਦੇ ਭੂਤ ਆ ਨਾ ਜਿਹੜੇ ਬ- ਗੱਲਾਂ ਨਾਲ ਨਹੀਂ ਮੰਨਦੇ।
ਉਹ ਮੈਂ ਉਹੀ ਕੱਢ ਦੂੰ ਤੇ ਡਾਂਗਾ ਨਾਲ ਉਹਨਾਂ ਦੇ ਹੁਣ।
ਹਾਂ, ਡਾਂਗਾ ਨਾਲ ਤੂੰ ਭਜਾ ਦੇ ਉਹਨੂੰ ਘਰੋਂ, ਹੁਣ ਤੂੰ ਭੇਜ ਦੇ ਉਹਨੂੰ ਹੋਰ ਕਿਸੇ ਪਾਸੇ। ਕੀ ਪਤਾ ਅਗਲਾ ਸੱਚੀ ਜਨਾਨੀ ਲਿਆਵੇ, ਜਦੋਂ ਘਰੋਂ ਪੈਰ ਬਾਹਰ ਹੀ ਨਿਕਲ ਗਿਆ।
ਫਿਰ ਜਦੋਂ ਡਰਾਈ ਜਾਂਦਾ ਬਿਨਾਂ ਗੱਲ ਤੋਂ।
ਤੂੰ ਚੁੱਪ ਰਹਿ, ਅਸੀਂ ਉਹਨੂੰ ਆਪੇ ਆਪਦੇ ਹਿਸਾਬ ਨਾਲ ਕਰਦੇ ਆਂ ਬੱਸ 'ਚ। ਹਾਂ
ਕਰ ਲਿਓ ਜਾਂ ਕਿਵੇਂ ਹੁੰਦਾ ਹੈ।
ਮੰਮੀ ਭੂਤ ਬਣੂਗੀ ਡੈਡੀ।
ਚੱਲ ਕੋਈ ਨਹੀਂ, ਤੂੰ ਸਾਡੀ ਹਾਂ 'ਚ ਹਾਂ ਮਿਲਾਈ ਰੱਖੀ, ਰੱਬ ਦਾ ਵਾਸਤਾ, ਤੂੰ ਨਾ ਹੁਣ ਸਾ- ਸਾਡਾ ਖੇਡ ਖਰਾਬ ਕਰੀ। ਆਹੋ,
ਮੈਂ ਤਾਂ ਚੱਲ ਤੁਹਾਡੇ ਮੰਗ ਰਹੀ ਆ ਜਿਵੇਂ ਕਰਨਾ ਹੈ।
ਜਾਂ ਤੂੰ ਪਾ ਲਾ ਨੀਰਾ ਚਾਰਾ ਪਸ਼ੂਆਂ ਨੂੰ, ਸਾਨੂੰ ਕਰਨ ਦੇ ਆਪਦੀ ਕੋਈ ਸਕੀਮ। ਹਾਂ
ਮੰਮੀ ਭੂਤ ਤਾਂ ਬਣੇਗੀ, ਸਾਨੂੰ ਤਾਂ ਨਹੀਂ ਚੁੰਬੜਦੀ।
ਕਿਤੇ ਰਾਤ ਨੂੰ ਸਾਡਾ ਗਲਾ ਫੜ ਲੈ ਕ
ਵੇ ਨਾਲੇ ਤਾਂ ਤੁਸੀਂ ਕਹਿੰਦੇ ਭੂਤ ਹੁੰਦੇ ਨਹੀਂ, ਭਰਾਵਾ ਮੈਂ ਤਾਂ ਊਂ ਭੂਤ ਬਣੂਗੀ। ਹਾਂ, ਕਿਤੇ ਮੇਰੇ 'ਚ ਸੱਚੀ ਭੂਤ ਬੁਲਾ ਦੋ ਤੁਸੀਂ ਹੋਰ।
ਫਿਰ ਨਜ਼ਾਰਾ ਹੋਊਗਾ ਭੂਤ ਦੇਖਣ ਦਾ। ਹੁਣ ਤਾਂ ਉਦੋਂ ਤਾਂ ਸਾਨੂੰ ਉਹ ਹੀ ਡਰਾਈ ਗਿਆ
ਹਾਂ
ਬਾਲ ਮੂਹਰੇ ਛੱਡ ਲਈ ਮੰਮੀ।
ਚੰਗਿਆੜਾ।
ਵੀ ਐਂ
ਨਾ ਆਈ ਨਹੀਂ, ਹਾਂ ਇੱਥੇ ਲਿਆਈ।
ਐ ਮੂਹਰੇ ਖਿਲਾਰ ਲੈ ਇਹਨਾਂ ਨੂੰ।
ਐਂ
ਹਾਂ
ਹਾਂ, ਸਿਰ ਹਿਲਾ ਲਿਆ ਕਰ।
ਐਂ
ਹਾਂ
ਹੈ ਲੱਗਦੀ ਹੋ ਭੂਤ
ਹਾਂ, ਹੋਰ ਵੱਡੇ ਵੱਡੇ ਕਾਂਟੇ ਪਾ ਲਾ,
ਹਾਂ,
ਕਾਂਟੇ?
ਇੱਕ ਇੱਕ ਟਿੱਕਾ ਲਾ ਲਾ ਇੱਥੇ ਵੱਡਾ ਸਾਰਾ ਸੰਧੂਰ ਦਾ।
ਇੱਥੇ ਆਈ ਲਾ ਲਾ।
ਵੇ ਤੁਸੀਂ ਨਾ ਊਂ ਨਾ ਮੈਨੂੰ ਕਿਸੇ ਸਿਆਣੇ ਤੋਂ ਕਟਵਾ ਦਿਓ। ਆ ਸਿਆਣੇ ਦਾ ਤਾਂ ਚਿਮਟਿਆਂ ਨਾਲ ਢੂਹਾ ਭੰਨ ਦਿੰਦੇ ਜਿਹ ਚ ਭੂਤ ਆਉਂਦੀ ਆ। ਹਾਂ
ਸਿਆਣੇ ਨੂੰ ਕਹਿ ਦਾਂਗੇ।
ਆ ਸ਼ੈਣੀ ਨੇ ਤਾਂ ਭੰਨਿਆ ਨਹੀਂ, ਇਹ ਤਾਂ ਨਿੰਬੂ ਜਿਹਾ ਲੈ ਕੇ ਆਈ ਕਰਕੇ ਹੋਰੀ।
ਵੇ ਇਹ ਕਿਹੜਾ ਸਿਆਣਾ ਆ, ਮਲੰਗ ਆ, ਚਾਰ ਪੈਸੇ ਇਕੱਠੇ ਕਰਨ ਦਾ ਮਾਰਾ ਉਹੀ ਕਹਿ ਦਿੰਦਾ ਸੋਡੇ ਘਰੇ ਭੂਤ ਆ, ਸੋਡੇ ਘਰੇ ਭੂਤ ਆ।
ਮੰਮੀ।
ਹਾਂ
ਆਏਂ ਕਰ, ਮੈਨੂੰ ਇੱਕ ਸਕੀਮ ਆਈ ਆ ਮੰਮੀ, ਤੂੰ ਨਾ ਚਾਰ ਨਿੰਬੂ ਲੈ ਕੇ ਜੇਬਾਂ 'ਚ ਪਾ ਲਈ, ਇੱਕ ਨਿੰਬੂ ਕੱਢ ਕੇ ਕਹਦੇ ਆ ਦੇਖੋ ਇੱਕ ਨਿੰਬੂ ਆ, ਐਂ ਊਂ ਕਰਕੇ ਜੇ ਚਾਰੇ ਕੱਢ ਲਈ, ਕਦੇ ਚਾਰ ਨਿੰਬੂ ਕਰਤੇ, ਡਰ ਜਾਣਗੇ ਸਾਰੇ,
ਵੇ ਡਰਾਈ ਨਾ ਜਾਵੇ।
ਹਾਂ ਮੰਮੀ,
ਸਾਰੇ ਡਰ ਜਾਣਗੇ।
ਚੱਲ ਠੀਕ ਆ।
ਹਾਂ,
ਚਿੰਗਾੜਾ ਤਾਂ ਤਾਂ ਭੱਜੂਗਾ।
ਹਾਂ ਠੀਕ ਆ,
ਹੁਣ ਤਾਂ ਚੰਗਿਆੜੇ ਆਪਾਂ ਕੱਢਾਂਗੇ ਉਹਦੇ।
ਹੁਣ ਆਪਾਂ ਉਹ ਤੋਂ ਸੇਵਾ ਕਰਾਇਆ ਕਰਾਂਗੇ।
ਪਾਸੇ ਹਟ ਜਾਓ, ਆ ਗਈ ਭੂਤ।
ਡਰਾਈ ਦਿੰਦੀ ਆ ਮੰਮੀ।
ਵੇ ਆ ਜਾ, ਆ ਜਾ, ਭੂਤ ਨਹੀਂ ਆਈ ਵੇ, ਭੂਤ ਨਹੀਂ ਆਈ ਵੇ, ਆਈ ਆਉਂਦੀ ਆ
ਉਹ ਸੀ ਸੰਤਰੇ।
ਹੋਰ ਕੀ ਆ ਗਿਆ? ਹਾਂ ਆਈ ਆਉਂਦੀ।
ਲੱਗਦਾ ਸੀ।
ਹੋਰ ਐਕਟਿੰਗ ਘੈਂਟ ਆ ਮੰਮੀ ਤੇਰੀ।
ਠੀਕ ਆ ਫਿਰ, ਚੱਲ ਆਉਣ ਦੇ ਚੰਗਿਆੜੇ ਨੂੰ ਵੇ।
ਅਸੀਂ ਸੱਦ ਕੇ ਲਈਏ।
ਹੁਣ ਕੱਢਾਂਗੇ ਵੱਟ ਕੇ।
ਵੇ ਕੋਈ ਨਹੀਂ, ਜਦੋਂ ਆਪੇ ਆਇਆ ਨਾ ਘਰੇ ਤੂੰ ਦੇਖੀ ਫਿਰ।
ਹੂੰ, ਚੱਲ
ਹਾਂ, ਮੈਂ
ਮਾਂ ਤੂੰ ਬਾਹਰ ਚ
ਠੀਕ ਆ,
ਚੁੱਪ ਜੇ ਕਰਕੇ ਬੈਠ ਜੂੰਗੀ।
ਖੜ ਗਈ, ਬਾਹਰ ਚ।
ਹੂੰ ਨਹੀਂ ਨਹੀਂ
ਆ ਰੱਖ ਲਾ ਕੋਲੇ ਉਹਨਾਂ ਚਿਰ।
ਵੇ ਐਡਾ ਨਿੰਬੂ ਹੁੰਦਾ, ਔਰਲੇ ਯਕੀਨ ਨਹੀਂ ਮੰਨਣਾ।
ਸੰਤਰਾ ਮੰਮੀ।
ਵੇ ਨਿੰਬੂ ਹੁੰਦਾ ਜਾਦੂ ਟੂਣਿਆਂ ਚ, ਸੰਗ ਧਰਾ ਨਹੀਂ ਹੁੰਦਾ, ਅਨਪੜ੍ਹ ਟੱਬਰਾ।
ਫਿਰ ਅਸੀਂ ਕਿਹੜਾ ਭੂਤਾਂ ਨਾਲ ਗੋਲੀਆਂ ਖੇਡਦੇ ਰਹੇ ਆਂਗੇ, ਸਾਨੂੰ ਭੂਤਾਂ ਦੱਸ ਕੇ ਗਈਆਂ ਨੇ।
ਵੇ ਚੱਲ ਕੋਈ ਨਹੀਂ, ਦੇਖਦੇ ਆਂ, ਊਂ ਨਾ ਸਕੀਮ ਫੇਲ ਹੋ ਜਾ ਕਿਤੇ, ਮੇਰੇ ਮੌਰ
ਲੈ ਯਾਰ ਆਪਾਂ ਲੈ ਜਾਂਦੇ ਆ।
ਨਹੀਂ ਹੁੰਦੀ, ਅਸੀਂ ਅਸੀਂ ਜ਼ਿੰਮੇਵਾਰ ਆਂਗੇ, ਵਿਚਾਲੇ ਹੈਗੇ ਆ ਅਸੀਂ, ਕੋਈ ਨਾ ਟੈਨਸ਼ਨ ਨਾ ਲਓ।
ਹਟਾ ਦੂੰ। ਆਹੋ ਦੇਖਦੇ ਆਂ ਫਿਰ ਚੰਗਿਆੜੇ ਦੇ ਤਾਂ ਨਾ।
ਤੈਨੂੰ ਜਮਾ ਭੂਤ ਬਣਾਤਾ।
ਵੇ ਸੱਚੀ
ਹਾਂ ਦੇਖ ਤਾਂ ਲੈ। ਓਏ ਤੂੰ
ਓਏ
ਆ ਕੀ ਓਏ?
ਹੀ ਆ ਮੰਮੀ, ਡਰੀ ਕਿਉਂ ਜਾਂਦੀ ਆ?
ਕੀ ਹੋ ਗਿਆ ਮੰਮੀ?
ਹਾਏ ਸੀ ਸੱਚ ਭੂਤ।
ਸੀਸੇ ਚ ਤੂੰ ਆ ਦੇਖ, ਆ ਦੇਖ
ਓਏ ਤੂੰ ਹੀ ਐ। ਓਏ ਕਿੱਧਰ ਗਈ ਨਾ ਆ, ਤੂੰ ਹੀ ਐ। ਉਹ ਡਰਨਾ ਮੰਮੀ, ਇਹਨੂੰ ਰੱਖ ਯਾਰ ਪਰੇ।
ਵੇ ਤੁਹਾਡਾ ਬੇੜਾ ਬਹਿ ਜੇ।
ਖੜੀ ਹੋ, ਹਜੇ ਤਾਂ ਫਲ ਫਲਕਾਰੀ ਦਵਾਂਗੇ ਤੇਰੇ ਤੇ।
ਵੇ ਤੁਸੀਂ ਤਾਂ ਮੈਨੂੰ ਸੱਚੀ ਭੂਤ ਬਣਾਤਾ।
ਉਹ ਮੰਮੀ ਤਾਇਆ ਆ ਜਾਊਗਾ।
ਤਾਇਆ ਆਜੂ, ਟਾਈਮ ਨਹੀਂ ਹੈਗਾ, ਅਸੀਂ ਫਿਲਮਾਂ ਦੇਖਦੇ ਹਾਂ ਫਿਰ ਭੂਤਾਂ ਦੀਆਂ ਨਾਲ।
ਹਾਏ ਵੇ ਵੇ ਤੁਸੀਂ ਇਹੋ ਜਿਹਾ ਕੁਛ ਦੇਖਦੇ ਹੋ ਫੋਨਾਂ 'ਚ?
ਹੋਰ ਭੂਤਾਂ ਨਾਲ ਤਾਂ ਨਜ਼ਾਰਾ ਹੈਗਾ,
ਲੱਗਦੀ ਆ ਮੰਮੀ ਜਮਾ ਤੂੰ ਭੂਤ।
ਪੂਰੀ ਘੈਂਟ ਲੱਗਦੀ ਆ।
ਸੱਚੀ ਮੁੱਚੀ?
ਹੋਰ ਜਮਾ ਅਸਲੀ
ਤਾਏ ਦਾ ਡਰ ਕੇ ਭੱਜ ਗਈ।
ਕਿਵੇਂ ਜੇ ਕਰਾਂ,
ਭੂਤ ਲੱਗ ਆ, ਬਾਲ ਅੱਗੇ ਨੂੰ ਸੁੱਟ ਲਾ ਥੋੜੇ ਜਿਹੇ,
ਕਿਵੇਂ ਜੇ ਕਰਾਂ?
ਆਏਂ ਜੇ ਕਰ ਲੈ, ਆਏਂ ਜੇ।
ਬਾ ਆਏ ਜੇ ਆਏ ਜੇ ਹੱਥ ਕਰ ਲਾ, ਆਏ ਜੇ।
ਹੈ ਜੀ
ਹਾਂ ਸਾਨੂੰ ਨਾ ਡਰਾ ਮੰਮੀ, ਤਾਏ ਨੂੰ ਡਰਾਉਣਾ।
ਹਾਂ ਉਹ ਕਿਉਂ ਡਰਦਾ, ਭੂਤ ਕਿਹੜਾ ਹੁੰਦੇ ਆ?
ਸੱਚੀ ਡਰ ਗਿਆ
ਓਏ ਹੁੰਦੇ ਤਾਂ ਹੈ ਨਹੀਂ, ਕੀ ਪਤਾ ਮੰਮੀ ਸੱਚੀ ਆ ਜੇ।
ਓਏ ਐ ਨਹੀਂ ਆਉਂਦਾ ਮੰਮੀ, ਤੂੰ ਡਰ ਨਾ, ਮੰਮੀ ਤਾਂ ਪਹਿਲਾਂ ਹੀ ਡਰੀ ਜਾਂਦਾ, ਕਿਉਂ ਡਰਾਉਣਾ ਉਹਨੂੰ?
ਵੇ। ਮੇਰੇ ਤਾਂ ਨਾ ਐਂ ਸਰੀਰ ਜਿਹਾ ਭਾਰੀ ਜਿਹਾ ਹੋਈ ਜਾਂਦਾ, ਜਿਵੇਂ ਸੱਚੀ ਭੂਤ ਆ ਗਈ ਹੋਵੇ।
ਉਹ ਨਹੀਂ, ਤੂੰ ਮੇਕਅਪ ਕਰ ਲਿਆ ਤਾਂ ਲੱਗਦਾ ਤੈਨੂੰ। ਤੂੰ ਖੜੀ ਹੋ, ਤਾਇਆ ਆਉਣ ਵਾਲਾ, ਉਹ ਦੇਖ ਉਹ ਆਉਂਦਾ।
ਵੇ ਚੰਗਾ ਲੈ ਬਿਠਾਓ,
ਆ
ਮਾਂ ਤਾਇਆ ਆ ਗਿਆ, ਤਾਇਆ ਆ
ਕਿੱਥੇ
ਆ ਜਾ ਆ ਜਾ ਆ ਜਾ।
ਗਿਆ।
ਬਿਠਾਉਂਦੇ ਹੋ?
ਉੱਥੇ ਇੱਥੇ ਬਹਿ ਜਾ, ਇੱਥੇ
ਇੱਥੇ ਇੱਥੇ ਬਿਠਾ ਦਿੰਦੇ ਆ ਮੰਮੀ, ਇੱਥੇ ਆ, ਇੱਥੇ ਬਹਿ ਜਾ, ਅਸੀਂ ਤੇਰੇ ਥੱਲੇ ਬਹਿੰਦੇ ਆਂਗੇ, ਅਸੀਂ ਤਾਂ ਡਰਾਂਗੇ।
ਵੇ ਇੱਥੇ,
ਇੱਥੇ ਬਹਿ ਜਾ ਮੰਮੀ, ਅਸੀਂ ਇੱਥੇ
ਉਹ ਬਰਾਬਰ ਥੋੜੀ
ਵੇ ਇੱਥੇ ਬਹਿ ਜਾਓ ਮੇਰੇ ਕੋਲੇ,
ਇੱਥੇ।
ਬੈਠੇਗਾ।
ਮੈਨੂੰ ਤਾਂ ਡਰ ਲੱਗਦਾ ਗਾ। ਹਾਂ
ਤਾਇਆ ਆ ਗਿਆ ਮੰਮੀ, ਤਾਇਆ ਆ ਗਿਆ, ਤਾਇਆ।
ਬ ਸਿਰ ਚ ਆ ਗਿਆ।
ਆ ਗਿਆ।
ਹਾਂ
ਹਾਂ
ਪਹਿਲਾਂ ਚੰਗਿਆੜੇ ਨੇ ਘਰ ਦੇ ਡਰਾਏ, ਫਿਰ ਲੰਡੂ ਜੇ ਦੋ ਬਾਹਰ ਖੜਕਾਏ, ਹੁਣ ਬਾਰੀ ਆ ਗਈ ਚੰਗਿਆੜੇ ਦੀ ਫੇਰ ਬਹੂ ਲਿਆਉਣ ਦੀ। ਜੱਟ ਬੈਲੀ ਹੋ ਗਿਆ ਓਏ, ਕੱਢਤੀ ਧੂੜ ਚ ਉਹਨਾਂ ਦੋਨਾਂ ਦੀ ਆ। ਤੇਰੀ ਭੈਣ ਤੇਰੀ ਨੂੰ ਮੈਨੂੰ ਤਾਂ ਲੱਗਦਾ ਲਿਆਇਓ ਮੇਰੇ ਖਾਤਰ ਨਵੀਂ ਜੀ। ਓਏ ਥੇਲੇ ਦੀ ਮਾਂ ਕਿੱਥੇ ਆ? ਰਿਸ਼ਤੇਦਾਰ ਆਏ ਬੈਠੇ ਆ।
ਬਾਬਾ ਜੀ, ਕੀ ਭਾਲਦੇ ਹੋ ਜੀ ਤੁਸੀਂ?
ਹੈ
ਵਗ ਜਾਓ ਜੀ।
ਕੀ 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 ਚਾਹੀਦਾ ਜੀ ਤੁਹਾਨੂੰ?
ਕਿਹੜਾ ਕਿਹੜੀ ਆ ਦੇਖਾਂ?
ਰੱਜੋ,
ਓਏ ਆ ਕੀ ਹੋ ਗਿਆ?
ਬਾਬੇ ਆ ਗਏ, ਬਾਬੇ ਬਾਬੇ ਆ ਗਏ, ਬਾਬੇ
ਕਿਹੜੇ ਬਾਬੇ
ਮੇਰੀ ਹੱਥ ਲਾ ਤਾਇਆ ਬਾਬੇ ਵਾਲੇ।
ਆ ਗਈ?
ਬਾਬੇ ਆ ਗਏ।
ਰੱਜੋ,
ਆ ਗਈ ਰੱਜੋ, ਰੱਜੋ ਆ ਗਈ।
ਆ ਕੌਣ ਹੈ ਯਾਰ?
ਬਾਬੇ ਆ ਗਏ, ਬਾਬੇ, ਬਾਬੇ ਆ ਗਏ ਬਾਬੇ।
ਸੱਸ ਆ ਮੈਂ ਤੇਰੀ ਸੱਸ, ਰੱਜੋ ਦੀ ਸੱਸ।
ਕਿਹਦੀ ਸੱਸ? ਉਹ ਮੇਰੇ ਚ ਨਹੀਂ ਕੋਈ ਰੱਜੋ ਰੁੱਜੋ।
ਬੈਠ ਥੱਲੇ,
ਨਾ ਤੂੰ ਕਿੱਥੋਂ ਆ ਗਈ?
ਬੈਠ ਥੱਲੇ।
ਆ ਮ- ਰੱਜੋ ਮਾਮਾ, ਰੱਜੋ ਖਾ ਜੂ।
ਸੱਸ ਆ ਮੈਂ ਰੱਜੋ ਦੀ।
ਕਿਹੜੀ ਸੱਸ ਆ? ਉਹ ਕੀ ਹੋ ਗਿਆ ਜਵਾਕੋ ਤੁਹਾਡੀ ਮਾਂ ਨੂੰ?
ਬਾਬੇ ਆ ਗਏ ਬਾਬੇ।
ਕਿਹੜੇ ਬਾਬੇ?
ਕੋਈ Sweety ਨਾ ਦਾ ਬਾਬਾ।
ਓਏ ਇਧਰੋਂ ਹੱਥ ਜੋੜੀ ਬੈਠੇ ਹੋ।
ਇਹ ਰਾਜੋ ਦੀ ਸ- ਰਾ-
ਕੀ ਹੋ ਗਿਆ ਭਾਈ, ਐ ਰੌਲਾ ਪਾ ਰੱਖਿਆ ਤੁਸੀਂ ਸਾਰਿਆਂ ਨੇ?
ਉਹ ਬਾਬੀ, ਆ ਕੀ ਹੋ ਗਿਆ?
ਰਾਜੋ ਦੀ ਸੱਸ ਆ ਗਈ।
ਹਾਏ ਉਹ ਆ ਕੀ?
ਹਾਂ।
ਹਾਏ ਭੈਣ, ਤੈਨੂੰ ਕੀ ਹੋ ਗਿਆ?
ਰਾਜੋ ਦੀ ਸੱਸ ਆ ਤੇ ਰਾਜੋ ਦੀ ਸੱਸ।
ਉਹ ਭੈਣ,
ਰੱਜੋ ਦੀ ਸੱਸ ਆ ਮੈਂ।
ਹਾਏ, ਕਿਹੜੀ ਰੱਜੋ?
ਪਰ ਇੱਥੇ ਕੀ ਕਰਦੀ ਆ?
ਮਾਰਿਆ ਸੀ ਨਾ ਤੂੰ ਮੈਨੂੰ?
ਉਹ ਮੈਂ ਕਿਹਨੂੰ ਮਾਰਿਆ?
ਤੂੰ ਮੈਨੂੰ ਚੂਹੇ ਵਾਲੀਆਂ ਗੋਲੀਆਂ ਪਾ ਕੇ ਮਾਰਿਆ ਸੀ ਨਾ?
ਉਹ ਮੈਂ ਨਹੀਂ ਮਾਰਿਆ ਯਾਰ, ਮੈਂ ਚੰਗਿਆੜਾ ਚੰਗਿਆੜਾ ਚੰਗਿਆੜਾ।
ਨਹੀਂ, ਰੱਜੋ ਆ ਤੂੰ।
ਨਹੀਂ ਮਾਂ ਮੇਰੀ, ਮੈਂ ਚੰਗਿਆੜਾ ਚੰਗਿਆੜਾ।
ਰੱਜੋ।
ਉਹ ਨਹੀਂ, ਉਹ ਮਾਂ ਮੇਰੀ, ਮੈਂ ਚੰਗਿਆੜਾ। ਬਾਬੀ ਦੱਸ ਦੇ ਨਾ, ਮੈਂ ਚੰਗਿਆੜਾ। ਉਹ ਜਵਾਕੋ ਦੱਸ ਦੋ, ਮੈਂ ਤੁਹਾਡਾ ਤਾਇਆ ਚੰਗਿਆੜਾ
ਉਹ ਬਾਬਾ, ਇਹ ਬਾਬਾ।
ਨਹੀਂ ਰੱਜੋ।
ਹੈ।
Sweety ਬਾਬਾ।
ਬਾਬਾ, ਬਾਬਾ ਇਹ।
ਤਾਇਆ ਬਹਿ ਜਾ
ਪਾ ਤੇ ਭੈਣ ਦੀ ਬਾਬੇ ਭਰਾਵੇ।
ਬਾਬਾ, ਬਾਬਾ।
ਓ ਬਖਸ਼ ਦੋ, ਬਖਸ਼ ਦੋ, ਓ ਬਖਸ਼। ਹਾਏ ਓ ਭਾਈ, ਉਹ ਗੱਲ ਕੀ?
ਪੂਜਾ ਕਰ ਲੋ ਬਹਿ ਕੇ, ਅਸੀਂ ਵੀ ਕਰੀ ਜਾਂਦੇ, ਘੰਟਾ ਹੋ ਗਿਆ।
ਕਿਹੜੀ?
ਉਹ ਬਹਿ ਜਾਣਾ ਯਾਰ ਸਾਰੇ ਤੁਸੀਂ।
ਬੈਠ ਇੱਥੇ।
ਬਾਬੇ ਆ, ਬਾਬੇ ਆ ਗਏ ਬਾਬੇ।
ਚੁੱਪੜ ਜੂ ਤਾਇਆ, ਬਹਿ ਜਾ। ਤੇਰੀ ਰੱਜੋ ਜੀ ਭੱਜ ਜੂ ਪਤੀ ਕਿਧਰੇ।
ਉਹ ਤੂੰ ਇੱਥੇ ਕੀ ਕਰਨਾ ਈ ਆ?
ਮੈਨੂੰ ਤਾਂ ਛੋਟੀਆਂ ਭੂਤਾਂ ਨੇ ਸੁਨੇਹਾ ਲਾਇਆ।
ਉਹ ਚੰਗਿਆੜਾ, ਮੈਂ ਚੰਗਿਆੜਾ।
ਰੱਜੋ।
ਉਹ ਨਹੀਂ ਰੱਜੋ ਯਾਰ, ਬਿੰਦ ਪੁੱਛੋ ਰੱਜੋ ਕਹਿੰਦੀ ਆ।
ਉਹ ਚਾਚਾ, ਤੂੰ ਡਰਦਾ ਕਿਉਂ ਨਹੀਂ? ਤਾਇਆ ਜਿਹੜਾ ਵੀ ਆ ਤੂੰ।
ਉਹ ਚਾਚਾ ਨਹੀਂ, ਉਹ ਤਾਇਆ।
ਓਏ ਸੱਚੀ ਰੱਜੋ ਦੀ ਉਹ ਸੱਸ ਆ ਇਹ।
ਉਹ ਯਾਰ ਚੁੱਪ ਕਰੋ ਓਏ। ਉਹ ਜਾਣ ਕੇ ਕਰਦੀ ਆ ਨਾਟਕ ਜੇ ਇਹ ਤੁਹਾਡੀ ਮਾਂ, ਮੈਨੂੰ ਆਉਂ ਹੀ ਡਰਾਈ ਜਾਂਦੀ ਆ।
ਤੂੰ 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 ਵੀ ਨਾਟਕ ਕਰਦਾ ਸੀਗਾ।
ਮੈਂ ਰੱਜੋ ਹੁਣ ਆਉਂਦੀ ਆ ਰੱਜੋ। ਰੱਜੋ
ਬੂ ਮੈਂ ਮਰ
ਬਾਬੇ,
ਹਾਏ,
ਜਾ, ਮੈਂ ਕਿੱਥੇ ਫਸ ਗਈ ਆ ਕੇ ਇਹਨਾਂ ਚ।
ਬਾਬੇ ਆ ਗਏ ਬਾਬੇ।
ਆ!
ਤੈਨੂੰ ਯਕੀਨ ਨਹੀਂ?
ਹਾਏ
ਨਹੀਂ ਯਕੀਨ।
ਇਹਨੇ ਸਾਨੂੰ ਪਹਿਲਾਂ ਜਲ ਜਲਬੇ ਕਰਕੇ ਦਿਖਾਏ ਨੇ,
ਬੂ ਮੈਂ ਕਿਉਂ
ਹਟ
ਸੱਚੀ ਆ ਇਹ।
ਆਈ?
ਜਾ, ਹਟ ਜਾ ਪਹਿਲਾਂ।
ਇਹ ਤਾਂ ਸਿਆਣਾ।
ਚੁੱਪ।
ਬਾਬੇ ਆ ਗਏ ਬਾਬੇ।
ਮੈਂ ਕਿਉਂ ਆਈ?
ਰੱਜੋ ਤੇ ਆ ਗਿਆ, ਰੱਜੋ ਆ ਗਈ ਹੁਣ।
ਇੱਕ ਨਿੰਬੂ ਆ ਨਾ?
ਹਾਂ, ਇੱਕ ਨਿੰਬੂ ਆ, ਕੀ ਕਰ ਦੇਂਗੀ ਤੂੰ ਨਿੰਬੂ ਤੋਂ? ਹਾਂ ਹਾਂ,
ਇਹਦੀ ਜੇਬ ਚੋਂ ਤਿੰਨ ਨਿੰਬੂ ਕੱਢ ਲੈ।
ਆਹ ਆਏ ਨਿਕਲ ਜਾਣਗੇ, ਮਰੀ ਜਾਂਦੀਆਂ, ਦਿਖਾ ਓਏ।
ਦੇਖ ਦੇਖ ਦੇਖ, ਆ ਗਏ ਬਾਬੇ। ਬਾਬੇ ਆ ਗਏ ਬਾਬੇ, ਬਾਬੇ ਆ ਗਏ ਬਾਬੇ।
ਤਿੰਨ ਨਿੰਬੂ
ਬਾਬੇ ਆ ਗਏ,
ਹਜੇ ਵੀ ਯਕੀਨ ਨਹੀਂ?
ਨਹੀਂ।
ਬਾਬੇ ਆ ਗਏ ਬਾਬੇ।
ਹਾਏ ਪੱਟੇ।
ਇਹਦੀ ਜੇਬ ਚੋਂ ਦੋ ਨਿੰਬੂ ਕੱਢ ਲੈ।
ਕੱਢ ਓਏ, ਕੱਢ ਓਏ।
ਮੇਰੀ ਤਾਂ
ਬਾਬੇ ਆ ਗਏ ਬਾਬੇ।
ਹੈ ਹੀ ਨਹੀਂ।
ਓਏ ਓਏ, ਕਿੱਥੋਂ ਆਈ ਜਾਂਦੇ? ਮੈਂ ਤਾਂ ਚੰਗਿਆੜਾ, ਮੈਂ ਚੰਗਿਆੜਾ।
ਹੋਰ ਕੁਛ ਦੇਖਣਾ ਹੈ?
ਨਾ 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 ਬਾਬੇ, ਮੱਥਾ ਦੇ
ਬਾਬੇ ਆ ਗਏ, ਬਾਬੇ ਆ ਗਏ, ਬਾਬੇ।
ਭੈਣ ਦੇ ਮਰੂ।
ਮੇਰਾ ਖੰਜਰ ਲੈ ਕੇ ਆਓ, ਮੈਨੂੰ ਖੂਨ ਦੀ ਪਿਆਸ ਲੱਗੀ ਹੈ।
ਕਿਉਂ ਬੱਚੇ ਤੋਂ ਕੀ ਕਰਾਉਣਾ? ਉਹ ਨਹੀਂ,
ਹਾਂ, ਮੈਂ ਖੂਨ ਪੀਣਾ,
ਬਾਬੇ ਆ ਗਏ, ਬਾਬੇ, ਬਾਬੇ ਆ ਗਏ, ਬਾਬੇ।
ਪੈਰੀ ਹੱਥ ਲਾ ਦੇ।
ਮੈਂ ਚੰਗਿਆੜੇ ਦਾ ਖੂਨ ਪੀਣਾ, ਮੈਂ ਕਲੇਜਾ ਕੱਢ ਕੇ।
ਅਰੇ ਇਹ ਚੰਗਿਆੜੇ ਨੇ ਕੀ ਕੀਤਾ? ਆ ਕਲੇਜਾ ਕਿਉਂ ਕੱਢੇਗੀ ਤੂੰ ਮੇਰਾ? ਮੈਂ ਕੀ ਕੀਤਾ ਯਾਰ?
ਬਾਬੇ ਆ ਗਏ, ਬਾਬੇ, ਬਾਬੇ ਆ ਗਏ, ਬਾਬੇ।
ਉਹ ਮੈਂ ਕੀ ਕੀਤਾ?
ਪੈਰੀ ਹੱਥ ਲਾ ਦੇ ਤਾਇਆ।
ਆ ਉਹ ਕੀਤਾ ਹੀ ਨਹੀਂ। ਆ ਮੈਂ ਕੀ ਕੀਤਾ?
ਹਾਂ, ਉਹ ਉਹ ਜਾਂਦੀਆਂ ਰਾਜੋ, ਭੱਜੀ ਭੱਜੀ ਜਾਂਦੀਆਂ ਰਾਜੋ। ਉਹ ਕਿਉਂ ਡਰਾਇਆ ਜਵਾਕਾਂ ਨੂੰ?
ਬਸ ਹੁਣ ਤਾਂ ਨਿਕਲ ਗਿਆ ਮੰਮੀ।
ਉਧਰ ਉਹ ਜਵਾਕੜੀ ਦਾ,
ਬਾਗੀ ਰਾਜੋ
ਮੰਮੀ, ਹੋਰ ਕੋਈ ਚੱਕ ਲਿਆ, ਆਪਾਂ ਹੋਰ ਡਰਾਵਾਂਗੇ।
ਉਹ ਜਵਾਕੜੀ ਦਾ ਹਾਲ ਚਾਲ ਪੁੱਛ ਲੋ।
ਹਾਂ, ਕੀ ਹੋ ਗਿਆ?
ਫੌਜਣੇ ਨਹੀਂ, ਫੌਜਣੇ
ਮਾਸੀ,
ਫੌਜਣੇ, ਗੱਲ ਸੁਣ।
ਉਹ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਉਹ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ, ਕੁਛ ਨਹੀਂ,
ਮਾਸੀ ਖੜ ਜਾ, ਮਾਸੀ ਖੜ ਜਾ, ਮਾਸੀ, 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 ਮੰਮੀ ਆ, ਮੰਮੀ ਆ, ਮੰਮੀ ਆ, ਮੰਮੀ ਆ, ਮਾਸੀ,
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ, ਉਹ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ,
ਹੋ
ਮਾਸੀ ਮੇਰੀ ਮੰਮੀ ਆ,
ਉਹ ਕੁਛ ਨਹੀਂ, ਕੁਛ ਨਹੀਂ,
ਮੈਂ ਆ, ਮੈਂ
ਓਏ,
ਮੰਮੀ ਆ, ਮਾਸੀ, ਮਾਸੀ, ਮੰਮੀ ਆ।
ਤੇਰੀ ਵੱਡੀ ਭੈਣ ਆ। ਦੇ ਆ ਦੇ।
ਉਹ ਕੁਛ ਨਹੀਂ, ਕੁਛ ਨਹੀਂ,
ਨਹੀਂ ਨਹੀਂ,
ਨਾ ਮੈਂ ਜਾਣਾ ਬਾਈ, ਮੈਂ ਜਾਣਾ ਹੈ।
ਉਹ ਕੁਛ ਨਹੀਂ, ਕੁਛ। ਓਏ ਡਰਾਈ ਜਾਂਦੇ ਆ ਜਵਾਕਾਂ ਨੂੰ।
ਉਹ ਕੁਛ ਨਹੀਂ, ਕੁਛ ਨਹੀਂ।
ਹਾਏ
ਇਹ ਤਾਂ ਅਸੀਂ
ਜਾਓ ਵੀ ਉਹ
ਹਾਏ,
ਐਕਟਿੰਗ ਕੀਤੀ ਸੀ, ਐਕਟਿੰਗ।
ਕੰਜਰਾਂ ਦੇ, ਮੇਰਾ ਸੌਲ ਜਾ ਲਿਆ ਕੇ ਦਿਓ।
ਓ ਮੰਮੀ, ਤਾਇਆ ਫੇਰ ਆਊਗਾ।
ਕੋਈ ਨਹੀਂ, ਕੋਈ ਨਹੀਂ,
ਮੈਂ ਤਾਂ ਪੈਰੀ ਹੱਥ ਲਵਾ ਲਓ।
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ।
ਹਾਏ, ਮੈਨੂੰ ਨਾ ਕੁਛ ਕਿਹੋ ਜੀ, ਮੈਂ ਤਾਂ ਕਿਤੋਂ ਨਹੀਂ ਆਈ।
ਅਸੀਂ ਤਾਂ ਡਰਾਮਾ ਕੀਤਾ ਸੀ, ਡਰਾਮਾ, ਡਰਾਮਾ ਕੀਤਾ ਸੀ, ਡਰਾਮਾ ਕੀਤਾ ਸੀ।
ਉਹ ਕੁਛ ਨਹੀਂ, ਕੁਛ ਨਹੀਂ।
ਹਾਂ, ਤਾਏ ਚੰਗਿਆੜੇ ਨੂੰ ਡਰਾਉਣ ਵਾਸਤੇ
ਹਾਏ, ਮੈਨੂੰ ਨਾ ਮੈਂ ਕੁਛ ਕਿਹੋ। ਹਾਏ,
ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ।
ਮਾਸੀ।
ਮੇਰਾ ਖੂਨ ਤਾਂ ਨਹੀਂ ਪੀਂਦੇ ਤੁਸੀਂ?
ਉਹ ਕਿਸੇ ਦਾ ਖੂਨ ਨਹੀਂ ਪੀਂਦੇ। ਉਹ ਵੇ ਜਾ ਵੀ ਆਪਦੀ ਮਾਂ ਨੂੰ ਪਾਣੀ ਪਿਆਓ, ਹੂੰ ਮਾਸੀ ਨੂੰ ਪਾਣੀ ਪਿਆ, ਜਾ ਭੱਜ।
ਹਾਏ ਮਾਸੀ ਕਿਤੇ ਆ ਮੰਮੀ।
ਵੇ ਕੋਈ ਨਹੀਂ ਕੰਜਰਾ। ਹਾਂ, ਕਿੱਥੇ
ਲਿਆ ਦੇ ਯਾਰ ਪਾਣੀ।
ਕਿੱਥੋਂ ਲਿਆ ਕੇ ਦੇ? ਤੂੰ ਲਿਆ ਦੇ।
ਵੇ? ਮੈਨੂੰ ਭੂਤ ਬਣਾਤਾ, ਸੱਚੀ ਭੂਤ ਲੱਗਦੀ ਸੀ ਮੈਂ। ਆ ਤਾਂ ਬਾਹਲੀ ਡਰ ਗਈ
ਹੋਰ ਸਾਰੀ ਉਹ ਉਹ ਵੀ ਭੱਜ ਗਈ, ਚੰਗਿਆੜਾ ਜਿਹਾ ਵੀ।
ਹੁਣ। ਬੇ ਤੂੰ ਕਿਉਂ ਡਰੀ ਜਾਂਦਾ? ਹੁਣ ਤਾਂ ਮੈਂ ਹੀ ਆ।
ਮੈਨੂੰ ਤਾਂ ਆਪ ਡਰ ਲੱਗਿਆ, ਸਾਰੇ ਤਾਂ ਡਰ ਗਏ।
ਕਿਤੇ ਮੇਰੇ ਤੇ ਸੱਚੀ ਤਾਂ ਨਹੀਂ ਭੂਤ ਆ ਗਈ?
ਉਹ ਚੰਗਿਆੜਾ ਜਿਹਾ ਤਾਂ ਭੱਜ ਗਿਆ, ਚਾਦਰਾ ਖੁੱਲਦਾ ਖੁੱਲਦਾ ਹੋ ਗਿਆ।
ਕਿਤੇ ਮੇਰੇ ਤੇ ਸੱਚੀ ਤਾਂ ਨਹੀਂ ਭੂਤ ਆ ਗਈ?
ਉਹ ਨਹੀਂ ਆਈ,
ਤੂੰ ਪੀਣਾ ਸੀ ਮੰਮੀ ਪਾਣੀ?
ਸੱਚੀ ਆ ਗਈ।
ਉਹ ਨਹੀਂ ਆਈ।
ਮੰਮੀ, ਪਾਣੀ ਪੀ ਲਾ।
ਚਲ ਠੀਕ ਆ ਵੇ, ਫਿਰ ਫਿਰ ਸਿਆਣੇ ਐਵੇਂ ਕਹਿੰਦੇ ਆ ਨਾ ਵੀ ਭੂਤਾਂ ਹੁੰਦੀਆਂ। ਕਿਹੜੀ ਭੂਤ ਹੁੰਦੀ ਆ ਵੇ?
ਓਏ, ਮੰਮੀ ਨੂੰ ਫੜਾਈ ਜਾਂਦਾ ਮਾਸੀ, ਮਾਸੀ ਦਾ।
ਵੇ ਮਾਸੀ ਨੂੰ ਤੇਰੀ ਨੂੰ ਪਾਣੀ ਪਿਆ।
ਲਓ ਮਾਸੀ, ਪਾਣੀ ਪੀ ਲਓ।
ਨਹੀਂ, ਤੂੰ ਫੜ ਲਿਆ ਮੰਮੀ।
ਹਾਏ, ਮੈਨੂੰ ਤਾਂ ਬਚਾ ਲਓ। ਹਾਏ, ਮੈਨੂੰ ਕੁਝ ਨਹੀਂ
ਓਏ, ਸੱਚੀ
ਕੁਛ ਨਹੀਂ ਹੋਇਆ, ਕੁਛ ਨਹੀਂ, ਕੁਛ
ਲੱਗਦਾ, ਮੇਰਾ ਤਾਂ ਕੁਝ
ਡਰਾਤਾ
ਨਹੀਂ ਹੋਇਆ,
ਨਹੀਂ ਲੱਗਦਾ।
ਤੁਸੀਂ।
ਉਹ ਕੁਛ ਨਹੀਂ, ਕੁਛ ਨਹੀਂ, ਉਹੀ ਕਿਉਂ ਡਰੀ ਜਾਂਦੇ ਹੋ?
ਕੁਛ ਨਹੀਂ ਹੋਇਆ। ਇਹ ਤਾਂ ਸਾਨੂੰ ਰੱਜੋ ਬਣ ਕੇ ਉਹਨੇ ਐਂ ਡਰਾਇਆ ਸੀ।
ਹਾਏ, ਮੈਂ ਤਾਂ ਬਈ ਵਾਪਸ ਜਾਣਾਗਾ, ਮੈਂ ਰਹਿਣਾ ਨਹੀਂ ਇੱਥੇ।
ਹਾਂ ਵੇ ਸਮਝਾਓ ਭਾਈ ਤੇਰੀ ਮਾਸੀ ਨੂੰ, ਹੋਰ ਹੀ
ਹਾਏ, ਮੈਨੂੰ ਚੜਾ ਦਿਓ।
ਮਾਸੀ,
ਸਿਆਪਾ,
ਤੂੰ ਬਣੀ ਆ ਭੂਤਨੀ ਮੰਮੀ, ਤੂੰ
ਅਸਾਂ ਡਰਾਮਾ ਕੀਤਾ ਸੀਗਾ।
ਹੋਰ ਹੀ ਸਿਆਪਾ ਛੇੜਤਾ।
ਸਮਝਾ।
ਆ ਲਾ ਆ
ਹਾਏ, ਮੈਨੂੰ ਕਿਉਂ ਸੱਦਿਆ?
ਕਿਉਂ ਸੱਦਿਆ?
ਆਹ ਦੇਖ ਲੈ ਲੈ।
ਆ ਬਿੰਦੀ ਉਹੀ ਹੈ ਤਾਂ ਨਕਲੀ ਹੈ।
ਕੁਛ ਨਹੀਂ, ਇਹ ਤਾਂ ਲੈ ਲੈ ਨਕਲੀ ਹੈ, ਸਾਰਾ ਕੁਛ ਨਕਲੀ ਹੈ, ਲੈ ਲੈ।
ਹਾਏ, ਮੈਨੂੰ ਤਾਂ ਮਾਫ ਕਰ
ਮੰਮੀ ਲਾਣਾ ਤਾਇਆ ਫੇਰ ਆਊਗਾ।
ਆ ਗਿਆ ਯਕੀਨ ਵੀ ਚੱਲ ਚੰਗਾ ਵੀ ਮੈਂ ਮੂੰਹ ਧੋ ਕੇ ਆਉਣੀ ਆ।
ਤਾਇਆ ਨਾ ਮੰਮੀ, ਤਾਇਆ ਆਊਗਾ ਫਿਰ ਉਹ ਆਖੂਗਾ ਤੂੰ ਤਾਂ ਢੰਗ ਕਰ।
ਹੋਰ ਹੀ
ਓਏ ਹੁਣ ਕਿੱਥੇ ਆਊਗਾ ਉਹ? ਉਹਦਾ ਭਾਂ ਦਾ।
ਹੁਣ ਨਹੀਂ ਘਰੇ ਵੜਦਾ ਉਹ।
ਹੁਣ ਆ ਲਿਆ ਤਾਇਆ।
ਰਾਤ ਨੂੰ ਤਾਂ ਆਊਗੀ।
ਹਾਂ, ਕੋਈ ਨਹੀਂ, ਫਿਰ ਰਾਤ ਨੂੰ ਬਣ ਜਾਂਗੇ, ਆਹੋ।
ਲੈ।
ਵੇ ਤੁਸੀਂ ਤੇਰੀ ਮਾਸੀ ਨੂੰ ਸੰਭਾਲੋ।
ਮਾਸੀ।
ਮਾਸੀ, ਇਸ ਤਾਂ ਐਕਟਿੰਗ ਕੀਤੀ ਸੀ।
ਚਲੋ ਕੰਮ ਕੁਮ ਕਰੋ।
ਕੀ ਕੰਮ ਕਰੀਏ?
ਕਰ ਲੋ ਜਿਹੜਾ ਕਰਨਾ ਹੁੰਦਾ, ਉਹੀ ਉਹ ਕਰੀ ਜਾਂਦੇ ਹੋ। ਹੁਣ ਉਹਦਾ ਭੱਜ ਗਿਆ ਡਰਦਾ।
ਇੱਧਰ ਮਾਸੀ ਡਰ ਗਈ।
ਮਾਸੀ, ਉਹ ਤਾਂ ਮੰਮੀ ਆ।
ਬਈ ਕੀ ਸੀ ਇਹ?
ਉਹ ਕੁਛ ਨਹੀਂ, ਇਹਦਾ ਨਾਟਕੀ ਕੀਤਾ ਸੀ, ਉਹਨੂੰ ਡਰਾਇਆ ਸੀ ਚੰਗਿਆੜੇ ਨੂੰ।